ਆਮ ਪਬਲਿਕ ਦੇ ਵਿੱਚ ਕੋਈ ਕਿਸੇ ਨੂੰ ਇਹ ਸੋਚ ਕੇ ਨਹੀਂ ਬੁਲਾਉਂਦਾ ਵੀ ਇਹ ਹਿੰਦੂ ਆ ਜਾਂ ਇਹ ਮੁਸਲਮਾਨ ਆ। ਤੁਸੀਂ ਘਰੋਂ ਨਿਕਲਦੇ ਹੋ, ਤੁਹਾਡੇ ਬਾਹਰ ਸਬਜ਼ੀ ਵਾਲਾ ਖੜਾ, ਤੁਸੀਂ ਕਦੇ ਇਹ ਸੋਚ ਕੇ ਉਹ ਤੋਂ ਕ- ਸਬਜ਼ੀ ਨਹੀਂ ਲਈ ਵੀ ਇਹ ਸਿੱਖ ਆ ਜਾਂ ਮੁਸਲਮਾਨ ਆ ਜਾਂ ਹਿੰਦੂ ਆ। ਤੁਸੀਂ ਕਿਸੇ ਨੂੰ, ਤੁਹਾਨੂੰ ਪਿਆਸ ਲੱਗਦੀ ਆ ਤਾਂ ਤੁਸੀਂ ਕਿ- ਕਿਤੇ ਮ- ਕਿਸੇ ਤੋਂ ਪਾਣੀ ਮੰਗਦੇ ਹੋ ਕਿਸੇ ਘਰ ਚੋਂ, ਤਾਂ ਤੁਸੀਂ ਇਹ ਸੋਚ ਕੇ ਨਹੀਂ ਮੰਗਦੇ ਵੀ ਮੈਂ ਯਾਰ ਮੁਸਲਮਾਨ ਦੇ ਘਰੋਂ ਪਾਣੀ ਨਹੀਂ ਪੀਣਾ, ਜੇ ਹਿੰਦੂ ਆ ਤਾਂ ਮੈਂ ਸਿੱਖ ਦੇ ਘਰੋਂ ਪਾਣੀ ਨਹੀਂ ਪੀਣਾ। ਸਾਡਾ ਤਾਂ ਸੱਭਿਆਚਾਰ ਹੀ ਇਹ ਰਿਹਾ। ਸਾਡਾ ਤੁਸੀਂ ਪੁਰਾਤਨ ਦੇਖ ਲਓ ਤਾਂ ਜਿੰਨੇ ਸਾਡੇ ਹਿੰਦੂ ਪਰਿਵਾਰ ਹੁੰਦੇ ਸੀ ਪਿੰਡਾਂ 'ਚ, ਉਹਨਾਂ ਦਾ ਇਹ- ਇਹ ਵੱਡਾ ਬੇਟਾ ਸਰਦਾਰ ਹੁੰਦਾ ਸੀ, ਪੱਗ ਬੰਨ੍ਹਦੇ ਸੀਗੇ। ਅੱਜ ਵੀ ਤੁਹਾਨੂੰ ਕਈ ਅ, ਮੇਰੇ ਬਹੁਤ ਚੰਗੇ ਮਿੱਤਰ ਨੇ, ਮੇਰੇ ਵੱਡੇ ਭਰਾ ਨੇ, ਪੰਡਿਤ ਮੋਹਨ ਲਾਲ ਜੀ, ਅ, ਤਹਿਸੀਲ ਤਹਿਸੀਲਦਾਰ ਰਿਟਾਇਰ ਹੋਏ ਨੇ, ਉਹ ਅੱਜ ਵੀ ਪੱਗ ਬੰਨ੍ਹਦੇ ਨੇ। ਮੇਰੇ ਕਜ਼ਨ ਅੰਕਲ ਦੇ ਬੇਟੇ ਨੇ, ਅ, ਉਹ ਉਹਨਾਂ ਦੇ ਮ, ਉਹਨਾਂ ਦੇ ਜਦੋਂ ਮੈਰਿਜ ਹੋਈ ਉਹਨਾਂ ਨੇ ਫੇਰੇ ਕਰਾਏ, ਉਹਨਾਂ ਦੀ ਸਿਸਟਰ ਦੀ ਜਦੋਂ ਮੈਰਿਜ ਹੋਈ ਉਹਨਾਂ ਨੇ ਆਨੰਦ ਕਾਰਜ ਕੀਤੇ ਨੇ। ਸਾਡੇ ਇਹ ਜਿਹੜਾ ਭਾਈਚਾਰੇ ਦਾ ਰਿਸ਼ਤਾ ਨਾ ਸਾਡਾ ਹਿੰਦੂ ਮੁਸਲਮਾਨ ਸਿੱਖ ਦਾ ਪੰਜਾਬ ਦਾ, ਉਹ ਤਾਂ ਸਾਡਾ ਜਿਹਨੂੰ ਕਹਿੰਦੇ ਤੁਸੀਂ ਨਹੁੰ ਮਾਸ ਦਾ ਰਿਸ਼ਤਾ ਵਾ। ਅੱਜ ਤੱਕ ਸਾਡੇ ਪੰਜਾਬ ਦੇ ਵਿੱਚ ਕਦੇ ਵੀ ਇਸ ਚੀਜ਼ ਨੂੰ ਲੈ ਕੇ ਦੰਗੇ ਨਹੀਂ ਹੋਏ ਔਰ ਅਸੀਂ ਉਮੀਦ ਕਰਦੇ ਹਾਂ, ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਸਾਡਾ ਇਹ ਪਿਆਰ ਇਹ ਬਣਿਆ ਰਹੇ ਤੇ ਅੱਗੋਂ ਵੀ ਕਦੇ ਇਹੋ ਜਿਹੀ ਚੀਜ਼ ਨਾ ਹੋਵੇ।